ਚਟਕਾਰੇ ਲੈ ਲੈ ਕੇ ਸਮੋਸੇ ਖਾਣ ਵਾਲਿਓ, ਆ ਵੀਡੀਓ ਇੱਕ ਵਾਰ ਤੁਸੀਂ ਜ਼ਰੂਰ ਦੇਖ ਲੈਣਾ ਤੇ ਆਪਣੇ ਸੱਜਣਾ, ਮਿੱਤਰਾਂ, ਦੋਸਤਾਂ ਤੱਕ ਸ਼ੇਅਰ ਕਰਕੇ ਵੀਡੀਓ ਪਹੁੰਚਾ ਵੀ ਜ਼ਰੂਰ ਦੇਣਾ। ਦੇਖੋ ਕਿਸ ਤਰ੍ਹਾਂ ਇਹਨਾਂ ਨੇ ਗੰਦ ਪਾਇਆ, ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਪੱਟ ਦੇ ਉੱਤੇ ਸਮੋਸਾ ਰੱਖ ਕੇ ਬਣਾ ਰਹੇ ਇਸ ਵਿਅਕਤੀ ਨੂੰ ਦੇਖੋ ਕਿ ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਿਹਾ। ਸਫਾਈ ਦਾ ਕੋਈ ਵੀ ਧਿਆਨ ਨਹੀਂ ਹੈਗਾ ਆ ਤੇ ਪੱਟ ਦੇ ਉੱਤੇ ਰੱਖ ਕੇ ਸਮੋਸਾ ਬਣਾ ਰਿਹਾ। ਜੇ ਮੌਕੇ ਉੱਤੇ ਸਿਹਤ ਵਿਭਾਗ ਦੀ ਟੀਮ ਛਾਪਾ ਨਾ ਮਾਰਦੀ ਤਾਂ ਇਸੇ ਤਰ੍ਹਾਂ ਲੋਕਾਂ ਨੇ ਇੱਥੋਂ ਸਮੋਸੇ ਖਾਈ ਜਾਣੇ ਸੀ, ਕਿਉਂਕਿ ਲੋਕ ਪਿੱਛੇ ਜਾ ਕੇ ਤਾਂ ਨਹੀਂ ਦੇਖਦੇ ਕਿ ਕਿਸ ਤਰ੍ਹਾਂ ਸਮੋਸੇ ਤਿਆਰ ਹੋ ਰਹੇ ਜਾਂ ਹੋਰ ਖਾਣ ਵਾਲੀਆਂ ਚੀਜ਼ਾਂ ਜੋ ਹਲਵਾਈ ਦੀ ਦੁਕਾਨ ਤੇ ਹੁੰਦੀਆਂ ਨੇ, ਉਹ ਕਿਵੇਂ ਤਿਆਰ ਹੁੰਦੀਆਂ ਨੇ। ਲੋਕ ਸਵਾਦ ਦੇਖਦੇ ਨੇ ਤੇ ਖਾਣ ਵਾਲੀਆਂ ਚੀਜ਼ਾਂ ਦੁਕਾਨ ਉੱਤੋਂ ਲੈ ਕੇ ਖਾ ਲੈਂਦੇ ਨੇ, ਪਰ ਬਾਅਦ ਵਿੱਚ ਜਦੋਂ ਭਿਆਨਕ ਬਿਮਾਰੀਆਂ ਫੜਦੀਆਂ ਜਾਂ ਬੱਚਿਆਂ ਨੂੰ ਨਿਗਾਹ ਦੀਆਂ ਬਿਮਾਰੀਆਂ, ਪੇਟ ਦੀਆਂ ਬਿਮਾਰੀਆਂ, ਵਾਲ ਝੜਦੇ ਨੇ ਜਾਂ ਹੋਰ ਵੱਡੀਆਂ ਸਮੱਸਿਆਵਾਂ, ਵੱਡੇ ਵੱਡੇ ਰੋਗ ਲੱਗਦੇ ਨੇ, ਫਿਰ ਲੋਕ ਡਾਕਟਰਾਂ ਦੇ ਕੋਲ ਲੱਖਾਂ ਰੁਪਈਆ, ਹਜ਼ਾਰਾਂ ਰੁਪਈਆ ਖਰਚਦੇ ਨੇ, ਜਿਸ ਦੇ ਬਾਅਦ ਕੋਈ ਹੱਲ ਨਹੀਂ ਮਿਲਦਾ, ਕਿਉਂਕਿ ਜਦੋਂ ਅਸੀਂ ਗੰਦ ਹੀ ਖਾਣਾ ਤਾਂ ਗੰਦ ਖਾਣ ਦੇ ਨਾਲ ਬਿਮਾਰੀਆਂ ਤਾਂ ਸਰੀਰ ਦੇ ਵਿੱਚ ਆਪਣੇ ਆਪ ਲੱਗਣੀਆਂ। ਤਾਂ ਇਹ ਤਸਵੀਰਾਂ ਭਿਆਨਕ ਨੇ, ਕਿਉਂਕਿ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਕਿਉਂਕਿ ਸਾਡੇ ਬੱਚੇ ਬੱਚਿਆਂ ਨੇ ਇੱਥੋਂ ਹੀ ਸਮੋਸੇ ਲੈ ਕੇ ਖਾਣੇ ਹੁੰਦੇ ਆ। ਹਲਵਾਈ ਦੀ ਦੁਕਾਨ ਤੋਂ ਆਪਾਂ ਮਠਿਆਈ ਲੈ ਕੇ ਆਨੇ ਆ, ਪਰ ਇਹ ਮਠਿਆਈ ਸਾਡੇ ਸਿਹਤ ਲਈ ਕਿੰਨੀ ਜ਼ਿਆਦਾ ਖਤਰਨਾਕ ਆ, ਕਿੰਨੀ ਜ਼ਿਆਦਾ ਹਾਨੀਕਾਰਕ ਆ, ਤੁਸੀਂ ਆਪ ਹੀ ਦੇਖ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸੱਜਣਾ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਕਿ ਘੱਟੋ ਘੱਟ ਉਹ ਸਮਝ ਸਕਣ ਕਿ ਇਸ ਦਾ ਕਿੱਡਾ ਵੱਡਾ ਨੁਕਸਾਨ ਹੈ ਕਿ ਤੇ ਜਿਹੜੀਆਂ ਚੀਜ਼ਾਂ ਅਸੀਂ ਹਲਵਾਈ ਦੀ ਦੁਕਾਨ ਤੋਂ ਲੈ ਕੇ ਖਾਂਦੇ ਆ, ਉਹਨਾਂ ਦੇ ਵਿੱਚ ਅਕਸਰ ਪੈਂਦਾ ਕੀ ਹੈ ਤੇ ਉਹ ਕਿਵੇਂ ਤਿਆਰ ਹੁੰਦੀਆਂ ਨੇ। ਤਾਂ ਦੇਖੋ ਪੂਰੀ ਵੀਡੀਓ।
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ, ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਅ, ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜਾ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅ, ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ ਸਰ ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਹੈ?
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਤਾਂ ਹੁਣ ਕੀ ਕਾਰਵਾਈ ਕੀਤੀ ਹੈ?
ਬਸ ਆਪਣੇ ਇਹਨਾਂ ਨੂੰ ਹਫਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਇਸ ਹਫਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦੇਣਗੇ ਲਾਇਸੈਂਸ।